ਮੈਂ ਕਹਿੰਦਾ ਬੰਦਿਆਂ ਦਾ ਕੀ ਬਣੂਗਾ, ਤੁਸੀਂ ਕਹਿੰਦੇ ਪਸ਼ੂਆਂ ਦਾ ਕੀ ਬਣੂਗਾ, ਦੋਨਾਂ ਦਾ ਕੀ ਬਣੂਗਾ? ਇੱਕ ਉਹਨਾਂ ਦੀਆਂ ਉਂਗਲੀਆਂ ਗਲਣੀਆਂ ਸ਼ੁਰੂ ਹੋ ਗਈਆਂ, ਸਕਿਨ ਸਕਿਨ ਦੀ ਪ੍ਰੋਬਲਮ ਹੈਗੀ ਹੈ।
ਸਕਿਨ ਦੀ ਪ੍ਰੋਬਲਮ ਹੋ ਗਈ, ਪਾਣੀ ਗੰਦੀ,
ਬੜੀ ਅਜੀਬ ਗੱਲ ਹੈ, ਗਰਦਨਾਂ ਬਾਹਰ ਹੈ, ਪਸ਼ੂ ਥੱਲੇ ਹੈ।
ਪਸ਼ੂ ਥੱਲੇ ਆ,
ਹਾਂ, ਅੱਛਾ।
ਕਿੰਨੀ ਦੇਰ ਪਾਣੀ 'ਚ ਗਲ ਨਹੀਂ ਜਾਂਦੇ, ਬੰਦੇ ਗਲ ਰਹੇ ਹੈ।
ਉਹਨਾਂ ਦੇ ਪੈਰ ਖਰਾਬ ਹੋਣੇ ਅੰਦਰ।
ਤੇ ਆਉਣ ਵਾਲੇ ਪੰਜ ਚਾਰ ਦਿਨ ਦੇ ਵਿੱਚ ਡਾਕਟਰ ਦੀ ਲੋੜ ਪੈਣੀ ਹੈ ਅੰਦਰ।
ਹੂੰ ਹੂੰ
ਬਾਹਰੋਂ ਵੀ ਦਿਖ ਰਹੀਆਂ ਮਕਾਨਾਂ ਨੂੰ ਤਰੇੜਾਂ ਆਈਆਂ ਹੋਈਆਂ, ਉੱਪਰ ਛੱਤ ਤੇ ਖੜੇ ਆ। ਇਦਾਂ ਲੱਗਦਾ ਵੀ ਕਿੱਦਾਂ ਚੱਕ ਕੇ ਇਹਨੂੰ ਪਾਸੇ ਰੱਖ ਦਈਏ ਬੰਦੇ ਨੂੰ, ਵੀ ਗਿਰ ਸਕਦਾ ਹੈ ਨਾ ਮਕਾਨ, ਗਿਰ ਸਕਦਾ।
ਇਹ ਇਹ ਇਹ
ਘਬਰਾਹਟ ਦੀ ਦਵਾਈ ਕਹਿ ਕੇ ਮੰਗਦੇ ਆ।
ਦੇਖੋ, ਚ- ਚਾਰਾ ਤਾਂ ਸੰਗਤ ਨੇ ਬਥੇਰਾ ਲਿਆ ਦੇਣਾ, ਰੋਟੀ ਵੀ ਲਿਆ ਦੇਣੀ ਆ, ਮੈਨੂੰ ਪਤਾ ਮੈਡੀਸਨ ਵੀ ਪਹੁੰਚ ਜਾਣੀ। ਮਸਲਾ ਤਾਂ ਇਹ ਬੰਦੇ ਅੰਦਰੋਂ ਕੱਢਣੇ ਆ।
ਅ, ਹਾਂਜੀ ਅ, ਵੀਰ ਜੀ, ਵਾਹਿਗੁਰੂ ਜੀ ਖਾਲਸਾ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਅ, ਆਪਣੀ ਸੰਸਥਾ ਦਾ ਨਾਮ ਦੱਸੋ ਜਿਨ੍ਹਾਂ ਵੱਲੋਂ ਤੁਸੀਂ ਸੇਵਾ ਕਰ ਰਹੇ ਇੱਥੇ।
ਇਹ ਤੇ ਪ੍ਰਭ ਆਸਰਾ ਸੰਸਥਾ ਕੁਰਾਲੀ ਹੈ, ਡਿਸਟ੍ਰਿਕਟ ਮੋਹਾਲੀ ਦੇ ਵਿੱਚ, ਤੇ ਜਿਹੜੀ ਕਿ ਬੇਬਸ ਤੇ ਲਾਚਾਰ ਨਾਗਰਿਕਾਂ ਲਈ ਹੈ।
ਹੂੰ।
ਜਦੋਂ ਫਲੱਡ ਦਾ ਪਤਾ ਲੱਗਿਆ ਤੇ ਉਹ ਪਿਛਲੇ ਲਗਭਗ ਹਫ਼ਤੇ ਤੋਂ ਹੀ, ਲਗਭਗ ਹਫ਼ਤੇ ਤੋਂ ਅਲੱਗ-ਅਲੱਗ ਜਗ੍ਹਾ ਤੇ ਤਿੰਨ ਬੋਟਸ ਚੱਲ ਰਹੀਆਂ ਹੈਗੀਆਂ
ਹਾਂਜੀ
ਅੱਛਾ।
ਤੇ ਐਂਬੂਲੈਂਸ ਤੇ ਬੋਟਸ ਇੱਥੇ ਤੇ, ਪਰ ਅੰਦਰ ਦੇ ਹਾਲਾਤ ਜਿਹੜੇ ਹੈਗੇ ਆ, ਸਵੇਰੇ ਮੈਨੂੰ ਲੱਗਦਾ ਉਹ ਸੱਤ ਵਜੇ ਵੜ ਗਈਆਂ ਸੀ ਅੰਦਰ ਬੋਟਸ।
ਹਾਂਜੀ,
ਤੇ ਉਹ ਤਾਂ ਇਦਾਂ ਲੱਗੀ ਜਾਂਦਾ ਵੀ ਕਿਹਨੂੰ ਛੱਡੀਏ ਤੇ ਕਿਹਨੂੰ ਅੰਦਰ। ਜਿੱਥੇ ਵੀ ਜਾਂਦੇ ਆ ਉੱਥੇ ਹਾਲਾਤ, ਕੋਈ ਕਹਿੰਦਾ ਵੀ ਤਰੇੜਾਂ ਆਈਆਂ ਹੋਈਆਂ, ਬਾਹਰੋਂ ਵੀ ਦਿਖ ਰਹੀਆਂ, ਮਕਾਨਾਂ ਨੂੰ ਤਰੇੜਾਂ ਆਈਆਂ ਹੋਈਆਂ, ਉੱਪਰ ਛੱਤ ਤੇ ਖੜੇ ਆ।
ਹੂੰ ਹੂੰ
ਇਦਾਂ ਲੱਗਦਾ ਵੀ ਕਿੱਦਾਂ ਚੱਕ ਕੇ ਇਹਨੂੰ ਪਾਸੇ ਰੱਖ ਦਈਏ ਬੰਦੇ ਨੂੰ, ਵੀ ਗਿਰ ਸਕਦਾ ਹੈ ਨਾ ਮਕਾਨ, ਗਿਰ ਸਕਦਾ।
ਇਹ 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 ਇਸ ਏਰੀਏ ਦੇ ਵਿੱਚ ਕਿੰਨੀਆਂ ਜਿਹੜੀਆਂ ਤੁਹਾਡੀਆਂ ਬੋਟਸ ਆ ਜਾਂ ਇੱਥੇ ਇੱਕ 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 ਬੋਟ ਹੀ ਇੱਥੇ?
ਤਿੰਨ ਬੋਟਸ ਆ ਸਾਡੀ ਬੋਟ ਤਾਂ, ਤਿੰਨ ਤਿੰਨ ਹੈਗੀਆਂ
ਤਿੰਨ ਚੱਲ ਰਹੀਆਂ,
ਨਹੀਂ, ਇੱਥੇ ਫਿਲਹਾਲ ਇਸ ਏਰੀਏ 'ਚ ਇੱਕ ਹੀ ਬੋਟ?
ਇਕੱਠੀ ਇਕੱਠੀਆਂ ਹੋ ਰਹੀਆਂ, ਰਸਤੇ 'ਚ ਇਕੱਠੀਆਂ ਹੋ ਜਾਂਦੀਆਂ।
ਇੱਥੇ ਕੈਂਪ ਤੇ ਚੱਲਦੀਆਂ
ਅੱਛਾ।
ਇਧਰੋਂ ਨਿਕਲਦੀ ਆ, ਪਿਛਲੇ ਉੱਥੋਂ ਆਉਂਦੀਆਂ, ਰਸਤੇ 'ਚ ਮਿਲ ਜਾਂਦੀਆਂ।
ਭਾਜੀ, ਇੱਕ ਬੋਟ ਗੇੜਾ ਲਾਉਣ ਤੇ ਕਿੰਨਾ ਟਾਈਮ ਲਾਉਂਦੀ ਹੈ ਜੀ?
ਉਹ ਡਿਪੈਂਡ ਕਰਦਾ, ਸਵੇਰੇ ਅਸੀਂ ਡੇਢ ਵਜੇ ਵਾਪਸ ਆਏ,
ਡਿਪੈਂਡ ਕਰਦਾ। ਹਾਂਜੀ,
ਕਿੰਨੇ ਕਿਲੋਮੀਟਰ ਹੋਊਗਾ ਅੰਦਾਜ਼ਾ?
ਕਿਲੋਮੀਟਰ ਵੀ ਗਿਣੇ ਨਹੀਂ ਜਾਂਦੇ, ਕਿੰਨੇ ਬਣ ਜਾਂਦੇ ਅੱਗੇ ਤੋਂ ਅੱਗੇ ਪਾਣੀ ਦੇ ਵਿੱਚ ਹੀ ਵਿੱਚ ਜਾਈ ਜਾਂਦੇ,
ਬਹੁਤ ਕਾਫੀ ਬਣ ਜਾਂਦਾ। ਮੈਨੂੰ ਲੱਗਦਾ ਦਸ ਤੋਂ ਪੰਦਰਾਂ ਕਿਲੋਮੀਟਰ ਤੇ ਬਣ ਗਿਆ, ਜ਼ਿਆਦਾ ਜ਼ਿਆਦਾ ਬਣ ਗਿਆ ਹੋਣਾ ਇੱਕ ਸਾਈਡ ਨੂੰ
ਬਣੇ ਜਾਂਦਾ ਹੋਣਾ ਅੰਦਾਜ਼ਾ।
ਦਸ ਕਿਲੋ ਆਉਣ ਜਾਣ ਤੇ ਢਾਈ ਘੰਟੇ ਲੱਗ ਗਏ।
ਲੰਬਾ।
ਹਾਂਜੀ,
ਬਿਨਾਂ ਕਿਤੇ ਰੁਕੇ, ਬਿਨਾਂ ਕਿਤੇ ਰੁਕੇ ਬਸ
ਜਦੋਂ ਅ, ਇੱਕ ਚੱਕਰ ਕਿੰਨੀ ਦੇਰ ਤੁਸੀਂ?
ਬਿਨਾਂ ਰੋਕੇ।
ਸਵਾਰੀਆਂ ਬਿਠਾਈਆਂ ਨੇ ਤੇ ਢਾਈ ਘੰਟੇ ਲੱਗ ਗਏ।
ਮੈਂ ਉਹੀ ਪੁੱਛ ਰਿਹਾ ਨਾ ਹੁਣ, ਕਿਉਂਕਿ ਬੰਦਿਆਂ ਦੀ ਗਿਣਤੀ ਤਾਂ ਬਹੁਤ ਜ਼ਿਆਦਾ ਆ, ਪਾਣੀ ਆਪਾਂ
ਬਹੁਤ ਜ਼ਿਆਦਾ।
ਹੂੰ, ਬਹੁਤ ਜ਼ਿਆਦਾ।
ਲੱਗੇ ਹੋਏ ਆ, ਹੁਣ ਬੋਟ ਨੂੰ ਵੀ ਆਪਾਂ ਠੰਡਾ ਕਰਨਾ ਪੈਣਾ, ਇੰਜਣ ਗਰਮ ਹੋ
ਹਾਂ,
ਹਾਂ, ਇੰਜਣ
ਜਾਂਦਾ ਤੇ
ਥੋੜਾ ਲੋੜ ਹੈ।
ਗਰਮ ਹੋ ਜਾਂਦਾ।
ਬੰਦਿਆਂ ਨੂੰ ਵੀ ਹੁਮਸ ਬਹੁਤ ਹੁੰਦਾ ਜੀ, ਰੈਸਟ ਦੀ ਲੋੜ ਆ। ਫਿਰ ਇਸ ਹਿਸਾਬ ਨਾਲ ਬੋਟਸ ਪ੍ਰਸ਼ਾਸਨ ਨੂੰ ਵੀ ਭੇਜਣੀਆਂ ਚਾਹੀਦੀਆਂ ਜਾਂ ਜਥੇਬੰਦੀ ਜ਼ਰੂਰੀ ਆ।
ਹੂੰ ਨਹੀਂ, ਬਹੁਤ ਜ਼ਿਆਦਾ ਲੋੜ ਹੈ ਇਸ ਦੇ ਵਿੱਚ। ਜਿਵੇਂ ਐਮਰਜੈਂਸੀ ਕੋਈ ਹਾਲਾਤ ਹੁੰਦੇ ਆ, ਐਂਬੂਲੈਂਸਾਂ ਦੀ ਲੋੜ ਹੁੰਦੀ, ਇੱਕ ਮਤਲਬ ਟ੍ਰੇਨ ਦਾ ਐਕਸੀਡੈਂਟ ਹੋ ਗਿਆ ਤੇ ਕਿੰਨੀ ਐਂਬੂਲੈਂਸਾਂ ਦੀ ਲੋੜ ਪੈਂਦੀ ਹੈ, ਇਸੇ ਤਰੀਕੇ ਨਾਲ ਵੀ ਉਹੀ ਕੇਸ ਹੈ ਨਾ।
ਹੂੰ ਹੂੰ ਹੂੰ
ਤੇ ਇਹਦੇ ਲਈ ਤਾਂ ਐਂਬੂਲੈਂਸ ਕਿਸ਼ਤੀ ਹੋਇਆ ਨਾ, ਇਹਨਾਂ ਲਈ ਬੋਟ ਹੀ ਹੈ ਨਾ, ਤੇ ਬੋਟ ਦੇ ਅੰਦਰ ਤਾਂ ਹਜ਼ਾਰਾਂ ਦੇ ਹਿਸਾਬ ਨਾਲ ਬੰਦੇ।
ਹੂੰ ਹੂੰ ਪਰ ਭਾਜੀ, ਅਸੀਂ ਹੁਣ ਥੋੜੀ ਦੇਰ ਪਹਿਲਾਂ ਜਿਵੇਂ ਪ੍ਰਸ਼ਾਸਨ ਨਾਲ ਗੱਲ ਕੀਤੀ ਹੈ।
ਬੰਦੇ ਕਿੰਨੇ ਕੁ ਹੈਗੇ ਜੀ ਤੁਹਾਡੇ ਸਾਹਿਬ ਦੇ ਅੰਦਰ, ਕਿੰਨੇ ਕੁ ਹੋਣਗੇ ਆਈਡੀਆ ਕੋਈ ਸਾਰੇ ਪਿੰਡੋਂ?
ਮੈਨੂੰ ਲੱਗਦਾ ਵੀ ਗਿਣਨੇ ਤਾਂ ਬਹੁਤ ਔਖੇ ਹੈ ਉਹਦੇ ਵਿੱਚ
ਬੰਦੇ ਤਾਂ ਪਿੰਡ ਗਿਣ ਦਿੰਦੇ ਆ, ਕਈ ਪਿੰਡਾਂ 'ਚ ਤਾਂ ਇੱਦਾਂ ਵੀ ਗਏ ਹੀ ਨਹੀਂ ਬੰਦਾ ਕੋਈ ਅਜੇ ਤੱਕ।
ਨਹੀਂ, ਪਿੰਡ ਹੀ ਰਹਿ ਗਏ ਭਾਜੀ, ਇਹ ਤੇ ਨਿਕਲੇ ਹੀ ਪਚਾਨਵੇਂ ਬੰਦੇ ਕਹਿੰਦੇ ਆ।
ਪੰਜ ਦਿਨ 'ਚ ਕੋਈ ਬੰਦਾ ਨਹੀਂ ਗਿਆ ਕੀਤੀ ਗਈ ਇਹਦੇ ਪਿੰਡ।
ਬਟ ਜ਼ਰੂਰੀ ਬੰਦੇ ਜਿਨ੍ਹਾਂ ਨੂੰ ਜ਼ਰੂਰੀ ਲੋੜਾਂ ਨੇ ਉਹੀ ਆ ਰਹੇ ਨੇ ਵਾਪਸ, ਬਾਕੀ ਅਜੇ ਨਹੀਂ ਆ ਰਹੇ।
ਗੱਲ ਬਹੁਤ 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 ਜ਼ਿਆਦਾ।
ਹੂੰ
ਉਹਨਾਂ ਨੂੰ ਮੈਡੀਸਨ ਦੀ ਲੋੜ ਹੈ ਜਿਹੜੇ
ਹਾਂਜੀ ਹਾਂਜੀ।
ਹਾਂ,
ਉੱਥੇ।
ਠੀਕ ਆ।
ਲਓ ਜੀ ਲਓ,
ਕਾਫੀ ਜ਼ਿਆਦਾ ਹੈ।
ਅੱਛਾ ਅ, ਇਹ ਠੀਕ ਆ। ਅੱਛਾ, ਇੱਕ ਅ, ਇਹ ਹੈਗਾ ਆ ਵੀ ਜਿਵੇਂ ਪ੍ਰਸ਼ਾਸਨ ਕਹਿ ਰਿਹਾ ਵੀ ਬੰਦੇ ਆਉਣ ਲਈ ਤਿਆਰ ਨਹੀਂ ਹੈਗੇ, ਮਤਲਬ ਤੁਸੀਂ ਅੰਦਰ ਗਏ ਹੋ, ਤੁਹਾਨੂੰ ਕੀ ਲੱਗਦਾ ਵੀ ਲੋਕ ਆਪ ਨਹੀਂ ਆਉਣਾ ਚਾਹੁੰਦੇ ਹੈਗੇ?
ਇੱਧਰ ਬਾਈ ਜੀ
ਨਹੀਂ, ਇੱਦਾਂ ਨਹੀਂ, ਤਾਂ ਹਰ ਇੱਕ ਦੇ ਪਰਿਵਾਰ ਦੀ ਆਪਣੀ ਆਪਣੀ ਸਿਚੁਏਸ਼ਨ ਹੈ ਨਾ।
ਹਾਂ।
ਕੁਛ ਆਉਣਾ ਚਾਹੁੰਦੇ ਹੈ ਤੇ ਕੁਛ ਨਹੀਂ ਆਉਣਾ ਚਾਹੁੰਦੇ, ਉਹਨੂੰ ਸਮਾਨ ਚਾਹੀਦਾ ਹੁੰਦਾ, ਕਿਸੇ ਨੂੰ ਦਵਾਈਆਂ ਚਾਹੀਦੀਆਂ ਹੁੰਦੀਆਂ।
ਹੂੰ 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 ਜਿਹੜਾ ਜਿਹੜੇ ਜਿਹੜੇ ਆਉਣਾ ਚਾਹੁੰਦੇ ਆ ਉਹਨਾਂ ਲਈ ਤੁਹਾਨੂੰ ਕੀ ਲੱਗਦਾ ਜਿੰਨੀਆਂ ਕਿਸ਼ਤੀਆਂ ਦੀ ਲੋੜ ਓਨੀਆਂ ਹੈ ਇੱਥੇ?
ਨਹੀਂ, ਹੋਰ ਜ਼ਿਆਦਾ ਚਾਹੀਦੀਆਂ, ਜ਼ਿਆਦਾ
ਜ਼ਿਆਦਾ ਲੋੜ
ਹੋਰ ਕਿੰਨੀਆਂ, ਕਮ ਸੇ ਕਮ ਕਿੰਨੀਆਂ ਚਾਹੀਦੀਆਂ ਮਤਲਬ?
ਲੋੜ ਹੈ। ਮੈਨੂੰ ਤਾਂ ਲੱਗਦਾ ਵੀ ਜਿੰਨੀਆਂ ਕਿਸ਼ਤੀਆਂ ਹੁਣ ਚੱਲ ਰਹੀਆਂ, ਇਹਦੇ ਨਾਲੋਂ ਪੰਜ ਛੇ ਗੁਣਾ ਜ਼ਿਆਦਾ ਕਿਸ਼ਤੀਆਂ ਹੋਣ।
ਹਾਂ।
ਕੋਈ ਘਬਰਾਹਟ ਦਾ ਮਾਹੌਲ ਤਾਂ ਨਹੀਂ ਹੈਗਾ
ਤਾਂ ਚੱਲ ਜਾਓ।
ਹੈਗਾ ਘਬਰਾਹਟ ਦਾ, ਘਬਰਾਹਟ ਦੀ ਦਵਾਈ ਕਹਿ ਕੇ ਮੰਗਦੇ ਆ।
ਵਾਹਿਗੁਰੂ ਜੀ। ਪਤਾ ਕੀ ਆ, ਦੋ ਦਿਨ ਪਹਿਲਾਂ ਲੋਕਾਂ ਦੀ ਡਿਮਾਂਡ ਜ਼ਿਆਦਾ ਸੀ ਕਿ ਸਾਡੇ ਪੱਠੇ ਮਰ ਗਏ, ਪਸ਼ੂਆਂ ਦੀ ਫੀਡ ਜਾਂ ਪਾਣੀ ਦੀ ਡਿਮਾਂਡ ਹੀ ਸੀ। ਹੁਣ ਪਾਣੀ ਦਾ ਲੈਵਲ ਵੱਧ ਗਿਆ ਅੱਗੇ ਨਾਲੋਂ ਦੋ ਢਾਈ ਫੁੱਟ ਪਰਸੋਂ ਨਾਲੋਂ। ਲੋਕਾਂ ਦੀ, ਕਿਉਂਕਿ ਹੁਣ ਤੱਕ ਸਾਨੂੰ ਲੋਕ ਪੁੱਛਦੇ ਸੀ, ਅਸੀਂ ਕਹਿੰਦੇ ਸੀ ਆਹ ਆਹ ਚੀਜ਼ ਭੇਜ ਦਿਓ, ਉੱਥੇ ਬਹੁਤ ਆ। ਹੁਣ ਕੀ ਡਿਮਾਂਡਸ ਆ, ਕੋਈ ਤੁਹਾਨੂੰ ਪਤਾ ਲੱਗੇ ਦੱਸ ਦਿਓ ਜੀ।
ਇਸ ਵੇਲੇ ਨਾ ਬੀਪੀ ਰੁਕੇ, ਮਤਲਬ ਬੀਪੀ ਘਟੇ ਹੋਏ ਆ ਕੁਝ ਲੋਕ ਜਿਹੜੇ ਸਾਨੂੰ ਮਿਲੇ ਆ ਨਾ
ਮੈਡੀ ਇੱਕ ਤਾਂ ਮੈਡੀਕਲ ਹੋ ਗਈ,
ਮੈਡੀਸਨ
ਮੈਡੀਸਨ ਦੀ, ਤੇ ਇੱਕ ਉਹਨਾਂ ਦੀਆਂ ਉਂਗਲੀਆਂ ਗਲਣੀਆਂ ਸ਼ੁਰੂ ਹੋ ਗਈਆਂ, ਸਕਿਨ
ਸਕਿਨ ਦੀ ਪ੍ਰੋਬਲਮ ਹੋ ਗਈ,
ਪਾਣੀ,
ਸਕਿਨ ਦੀ ਪ੍ਰੋਬਲਮ ਹੈਗੀ ਹੈ।
ਪਾਣੀ ਗੰਦੇ।
ਤੇ ਹੁਣ ਉਹਨਾਂ ਦੀ ਡਿਮਾਂਡ ਬਦਲਦੀ ਜਾ ਰਹੀ ਹੈ ਰੈਸਕਿਊ ਰੈਸਕਿਊ ਕਰਨ ਦੀ,
ਖਾਣ ਪੀਣ ਦੀਆਂ ਵਸਤਾਂ।
ਹੂੰ
ਵੀ ਸਾਨੂੰ ਵੱਧ ਤੋਂ ਵੱਧ।
ਅੱਛਾ, ਰੈਸਕਿਊ ਉੱਥੇ ਜੇ ਕੇ ਖਾ ਪੀ ਕੇ ਵੀ ਔ- ਔਖਾ ਰਹਿਣਾ, ਜਾਣੀ ਰੈਸਕਿਊ
ਹਾਂ, ਅਸੀਂ
ਹਾਂ, ਰਹਿਣਾ ਹੋ।
ਮੈਂ ਕਿਹਾ ਕਿੱਥੇ ਜਾਣਾ ਚਾਹੁੰਦੇ ਆ?
ਕਰਨੀ ਜ਼ਰੂਰੀ ਹੈ।
ਕਹਿੰਦੇ ਅਸੀਂ ਰਿਸ਼ਤੇਦਾਰਾਂ ਕੋਲ ਜਾਵਾਂਗੇ।
ਹੂੰ
ਹਾਂਜੀ,
ਠੀਕ ਹੈ, ਛੋਟੇ ਛੋਟੇ ਬੱਚਿਆਂ ਨੂੰ ਲੈ ਕੇ, ਕਈ ਸਪੈਸ਼ਲ ਨੀਡ ਦੇ ਬੱਚੇ ਹੈ, ਕਿ ਵੈਸੇ ਛੋਟੇ ਬੱਚੇ ਹੈਗੇ ਆ।
ਹੂੰ
ਕੇਰਾਂ ਜਾਣੀ ਇੱਥੇ ਪਹੁੰਚਦੇ ਹੋ ਜਾਣ, ਉਦੋਂ ਬਾਅਦ ਅਗਲਾ ਵੇਖ ਹੀ ਲੈਂਦਾ।
ਹਾਂ, ਬਸ ਇੱਥੇ ਤੱਕ ਉਹਨਾਂ ਦੀ ਨੀਡ ਹੁੰਦੀ ਹੈ ਤੇ ਬਹੁਤ ਹੀ ਨੀਡ ਹੈਗੀ ਹੈ।
ਇੱਕ ਇਹ, ਅ, ਇੱਕ ਭਾਈ ਜਿਹੜੇ ਅ,
ਬਾਹਰ ਕੱਢਣ ਦਾ ਹੀ ਮੇਨ ਮਸਲਾ ਤਾਂ ਇਹੀ ਹੈ ਨਾ ਜੀ ਵੀ ਸਾਰੇ ਜਾਂਦੇ ਬਾਹਰ ਸਾਨੂੰ ਲਿਆਓ,
ਹਾਂ
ਹਾਂ,
ਹਾਂ,
ਗੱਲ ਤਾਂ ਇਹੀ ਹੈ ਜੀ।
ਜਿਹੜੇ ਪਿੰਡਾਂ 'ਚ ਇਹ, ਅ, ਪਸ਼ੂ ਵੀ ਹੈਗੇ ਆ ਪਿੰਡਾਂ 'ਚ,
ਪਸ਼ੂ ਹੈਗੇ,
ਬਹੁਤ।
ਤੇ ਪਸ਼ੂਆਂ ਦਾ ਕਿੱਦਾਂ ਜਿਹੜਾ ਉਹ ਚ- ਚਾਰੇ ਦਾ ਕਿੱਦਾਂ ਫਿਰ ਉਹ?
ਉਹ ਬਹੁਤ ਔਖਾ,
ਬਸ, ਠੀਕ ਆ।
ਤੇ ਐਮਰਜੈਂਸੀ ਕੋਈ ਹਾਲਾਤ ਬਣ ਰਹੇ ਆ, ਪਸ਼ੂਆਂ ਦਾ ਕੀ ਬਣੂਗਾ ਜੀ?
ਲੋੜ ਪੈ ਰਹੀ, ਲੋੜ ਲੋੜ ਪੈ ਰਹੀ। ਮੈਂ ਕਹਿੰਦਾ ਬੰਦਿਆਂ ਦਾ ਕੀ ਬਣੂਗਾ, ਤੁਸੀਂ ਕਹਿੰਦੇ ਪਸ਼ੂਆਂ ਦਾ ਕੀ ਬਣੂਗਾ, ਦੋਨਾਂ ਦਾ ਕੀ ਬਣੂਗਾ?
ਨਹੀਂ ਚਲੋ, ਪਸ਼ੂਆਂ ਵਾਸਤੇ ਤਾਂ ਸਰਕਾਰ ਵੀ ਕਹਿ ਰਹੀ ਹੈ ਅਸੀਂ ਕਰ ਰਹੇ ਹਾਂ ਬਹੁਤ ਕੁਝ ਆਪਣੇ ਆਪ।
ਪਰ ਲੋੜ ਜ਼ਿਆਦਾ ਹੈ, ਆਪਣੀ ਸਾਰਿਆਂ ਦੀ ਡਿਊਟੀ ਬਣਦੀ ਹੈ।
ਪਸ਼ੂ ਪਾਣੀ 'ਚ ਖੜੇ ਆ ਨਾ ਹੁਣ, ਪਾਣੀ
ਹਾਂ, ਮਤਲਬ
ਬੜੀ ਅਜੀਬ ਗੱਲ ਹੈ, ਗਰਦਨਾਂ ਬਾਹਰ ਹੈ, ਪਸ਼ੂ ਥੱਲੇ ਹੈ।
ਪਸ਼ੂ ਥੱਲੇ ਆ,
ਹਾਂ, ਅੱਛਾ।
ਕਿੰਨੀ ਦੇਰ ਪਾਣੀ 'ਚ ਗਲ ਨਹੀਂ ਜਾਉਂਗੇ?
ਉਹਨਾਂ ਦੇ ਪੈਰ ਖਰਾਬ
ਹੂੰ
ਬੰਦੇ ਗਲ ਰਹੇ ਹੈ ਤੇ ਆਉਣ ਵਾਲੇ ਪੰਜ ਚਾਰ ਦਿਨ ਦੇ ਵਿੱਚ ਡਾਕਟਰਾਂ ਦੀ ਲੋੜ ਪੈਣੀ ਹੈ ਅੰਦਰ।
ਹੋਣੇ ਸਾਰਿਆਂ ਦੇ।
ਹੂੰ
ਬਹੁਤ ਜ਼ਿਆਦਾ। ਮੈਡੀ
ਹੁਣ ਅਸੀਂ ਡਾਕਟਰਾਂ ਵਾਸਤੇ ਇੱਕ ਜਿਹੜੀ ਵੈਨ ਹੈ ਮੈਡੀਕਲ ਵਾਲੀ, ਉਹਨੂੰ
ਮੈਡੀਕਲ ਵੈਨ ਮੰਗਾਈ ਆ।
ਹੂੰ ਸਰਕਾਰ ਵੱਲੋਂ ਕੋਈ ਇੱਥੇ ਮੈਡੀਸਨ ਅੰਦਰ ਪ੍ਰੋਵਾਈਡ ਕਰਾਈ ਜਾ ਰਹੀ ਹੈ ਇੱਥੇ?
ਵੈਟਰਨਰੀ ਡਾਕਟਰ ਦੀ ਲੋੜ ਹੈ ਅੰਦਰ। ਹੁਣ ਆ ਬਾਹਰ ਮਤਲਬ ਜਿਹੜੀਆਂ ਲੱਗੇ ਹੋਏ ਹੈ
ਨਹੀਂ, ਪਰ ਇੱਥੇ ਜਿਹੜੇ ਉੱਥੇ ਅੰਦਰ ਦੀ ਗੱਲ ਕਰ ਰਹੇ ਨਾ ਆਪਾਂ, ਇੱਥੇ ਬਾਹਰ ਤਾਂ ਨਹੀਂ ਕੋਈ ਜਿਹੜੇ।
ਅੰਦਰ ਦੀ, ਅਸੀਂ ਐਸ ਐਚ ਓ ਨਾਲ ਪਲੈਨਿੰਗ ਕੀਤੀ ਐਸ ਐਚ ਓ ਸਾਹਿਬ ਨਾਲ ਵੀ ਲੋੜ ਹੈ, ਅਸੀਂ ਵੀ ਲੈ ਕੇ ਆਏ ਹਾਂ, ਬੀਇੰਗ ਲਾਈਕ ਸਾਨੂੰ ਵੀ ਫਾਰਮੇਸੀ ਦੀ ਨੌਲੇਜ ਹੈ ਥੋੜੀ, ਤੇ ਐਸ ਐਚ ਓ ਸਾਹਿਬ ਨੂੰ ਵੀ ਦੱਸਿਆ ਮੈਂ ਵੀ ਅੰਦਰ ਦੇ ਹਾਲਾਤ ਜਿਹੜੇ ਹੈ, ਇਹਨਾਂ ਦੀ ਟੀਮ ਜਾਂਦੀ ਹੈ ਵੀ ਇਹਨੂੰ ਆਪਾਂ ਉੱਥੇ ਵੀ ਬਹੁਤ ਜ਼ਿਆਦਾ ਲੋੜ ਹੈਗੀ ਹੈ।
ਹੂੰ ਨਹੀਂ, ਤੁਸੀਂ ਤਾਂ ਮਤਲਬ ਇੱਕ ਤੁ ਤੁ- ਤੁਸੀਂ ਵੀਰ ਜੀ ਇੱਕ ਸੰਸਥਾ ਦੇ ਤੌਰ ਤੇ ਕੰਮ ਕਰ ਰਹੇ ਆ ਨਾ, ਜੋ ਪ੍ਰਸ਼ਾਸਨ ਕੰਮ ਕਰ ਸਕਦਾ ਆ, ਜੋ ਮੈਡੀਸਨ ਜਿਹੜੀ ਹੈਗੀ ਆ ਜਾਂ ਹੋਰ ਵੀ ਕੋਈ ਅੰਦਰ ਜਿਹੜੀਆਂ ਸਹੂਲਤਾਂ ਆ, ਜੋ ਜੰਗੀ ਪੱਧਰ ਤੇ ਪ੍ਰਸ਼ਾਸਨ ਮੁਹੱਈਆ ਕਰਾ ਸਕਦਾ, ਉਹ ਆਮ ਸੰਸਥਾ ਤਾਂ ਨਹੀਂ ਨਾ ਪ੍ਰਵਾ ਉਹ ਪ੍ਰੋਵਾਈਡ ਕਰਾ ਸਕਦੀ।
ਹੂੰ ਹੂੰ ਨਹੀਂ ਕਰਾ ਸਕਦਾ, ਨਹੀਂ ਕਰਾ ਸਕਦੇ। ਲੋੜ ਹੈ ਹੋਰ ਜ਼ਿਆਦਾ ਉਪਰਾਲਿਆਂ ਦੀ, ਲੋੜ ਹੈ ਹੋਰ ਉਪਰਾਲਿਆਂ ਦੀ।
ਹਾਂ।
ਤੁਸੀਂ ਦੇਖੋ ਜੀ, ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਉਹ ਸਾਹਮਣੇ ਇੱਕ ਭਰਾ ਸੁਬਾ ਪਾਣੀ ਦਾ ਕੰਮ ਕਰ ਰਿਹਾ।
ਮਤਲਬ ਉਹਨੇ ਉਸਨੇ ਗਲਾਸ ਰੱਖੇ ਹੋਏ ਨੇ, ਮਤਲਬ ਪਾਣੀ ਦੀ ਪਾਣੀ ਦਾ ਸਾਰਾ ਮਤਲਬ ਜੋ ਅੰਦਰੋਂ ਆ ਰਹੇ ਨੇ ਆਦਮੀ ਆ ਰਹੇ ਨੇ ਜਾਂ ਔਰਤਾਂ ਆ ਰਹੀਆਂ ਨੇ, ਉਹ ਦੇਖੋ ਬੇਟੀ ਵੀ ਉਹਦੀ, ਉਹ ਆਪ ਵੀ ਖੁਦ ਬੋਤਲ ਰੱਖ ਕੇ ਗਲਾਸਾਂ ਨਾਲ ਪਾਣੀ ਪ੍ਰੋਵਾਈਡ ਕਰ ਰਿਹਾ। ਐਵੇਂ ਮੈਂ ਇੱਧਰ ਮਿਸਲ ਸਤਲੁਜ ਵਾਲਿਆਂ ਨੂੰ ਵੀ ਬੇਨਤੀ ਕੀਤੀ ਹੈ ਵੀ ਤੁਸੀਂ ਵੀ ਜੇ ਜਿੱਥੇ ਮਤਲਬ ਇੱਕਦਮ ਨਾ ਦਿਓ, ਜਿਵੇਂ ਤੁਸੀਂ ਕੱਲ੍ਹ ਨੂੰ ਇੱਥੇ ਟਰੱਕ ਲਿਆਓ, ਟਰੱਕ ਲਿਆ ਕੇ ਜੋ ਤੁਸੀਂ ਮਤਲਬ ਅੰਦਰੋਂ ਆ ਰਹੇ ਨੇ ਹੁਣ ਪੁ- ਹੁਣ ਜਿਹੜੇ ਆਉਣੇ ਆ ਉਹਨਾਂ ਨੂੰ ਤੁਸੀਂ ਆਪਦੇ ਲੈਵਲ ਤੇ ਜੇ ਜਿਹੜਾ ਕੋਈ ਆ ਰਿਹਾ ਬੋਰੀ ਬੋਰੀ ਜੋ ਵੀ ਫੀਡ ਦੇਣੀ ਹੈ ਜਾਂ ਚਾਰਾ ਦੇਣਾ ਤੇ ਨਾਲ ਦੀ ਨਾਲ ਦੇਈ ਜਾਣ। ਜਿਸ ਤਰ੍ਹਾਂ ਉਹ ਮਿਸਾਲ ਇੱਕ ਪਾਣੀ ਵਾਲੇ ਨੇ ਕਿੰਨੇ ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਕੰਮ ਕਰ ਰਿਹਾ, ਇਹਨਾਂ ਨੂੰ ਵੀ ਇਹੀ ਰਿਕੁਐਸਟ ਕੀਤੀ ਸੀ ਹਰ ਥਾਂ ਤੇ ਤੁਹਾਡਾ ਕੈਂਪ ਬਣ ਜੇ, ਤੁਹਾਡਾ ਮਾਲ ਆਈ ਜਾਵੇ ਤੇ ਉਹ ਲਈ ਜਾਣ ਜੀ। ਹਾਂਜੀ।
ਅਹ ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਚ- ਚਾਰਾ ਤਾਂ ਸੰਗਤ ਨੇ ਬਥੇਰਾ ਲਿਆ ਦੇਣਾ, ਰੋਟੀ ਵੀ ਲਿਆ ਦੇਣੀ ਆ, ਮੈਨੂੰ ਪਤਾ ਮੈਡੀਸਨ ਵੀ ਪਹੁੰਚ ਜਾਣੀ। ਮਸਲਾ ਤਾਂ ਇਹ ਬੰਦੇ ਅੰਦਰੋਂ ਕੱਢਣੇ ਆ, ਵੱਡਾ ਮਸਲਾ ਉਹ ਆ ਜਿਹੜੀ ਗੱਲ ਸਮਝਣ ਦੀ ਲੋੜ ਆ।
ਕੱਢਣ ਦਾ ਜੀ ਮਸਲਾ।
ਕਿਸ਼ਤੀਆਂ ਚਾਹੀਦੀਆਂ, ਬਾਕੀ ਚਾਰਾ ਫੀਡ ਦਾ ਬਾਅਦ ਦਾ ਕੰਮ ਆਊਗਾ, ਪਹਿਲਾਂ ਬੰਦੇ ਕੱਢੀਏ ਜਿੰਨੇ ਨਿਕਲਦੇ ਆ।
ਹੂੰ ਫੌਰੀ ਤੌਰ ਤੇ ਕਿਸ਼ਤੀਆਂ ਦੀ ਲੋੜ ਹੈ।
ਮੈਂ ਤਾਂ ਇਹੀ ਅਪੀਲ ਕਰਦਾ, ਜੇ ਕਿਸੇ ਸੰਸਥਾ ਕੋਲੇ ਵੀ ਹੈਗੀਆਂ ਬੋਟਸ ਉਹ ਵੀ ਦੇਣ, ਸਰਕਾਰ ਕੋਲੇ ਕਿਉਂਕਿ ਜ਼ਿਆਦੇ ਰਿਸੋਰਸ ਹੁੰਦੇ ਕੰਮ, ਸਰਕਾਰ ਤਾਂ ਜਿੰਨੀਆਂ ਮਰਜ਼ੀ ਅਵੇਲੇਬਲ ਕਰ ਲਏ, ਫੌਜ ਤੋਂ ਲੈ ਲੈ ਜਿੰਨੀਆਂ ਮਰਜ਼ੀ।
ਮਤਲਬ ਜੇ ਇਹ ਅੱਜ ਦੀ ਰਾਤ ਵੀ ਇਦਾਂ ਨਿਕਲਦੀ ਆ, ਪਾਣੀ ਦੋ ਤਿੰਨ ਫੁੱਟ ਹੋਰ ਵੱਧ ਆਇਆ ਤੇ ਬਹੁਤ ਹਜ਼ਾਰਾਂ ਬੰਦਿਆਂ ਦਾ ਨੁਕਸਾਨ ਹੋ ਸਕਦਾ।
ਨੁਕਸਾਨ ਹੋ ਜਾਣਾ ਜੀ ਫੇਰ ਤਾਂ ਬਹੁਤ ਵੱਡਾ ਡਿਜ਼ਾਸਟਰ ਹੈ ਜੀ, ਬਹੁਤ। ਫਿਰ ਫਿਰ ਤਾਂ ਕਹਿਰ ਆ, ਉਹਦਾ ਕੋਈ ਹੱਲ ਹੀ ਨਹੀਂ ਹੋਣਾ ਮੁੜ ਕੇ।
ਹਾਂ, ਠੀਕ ਹੈ ਜੀ।
ਐਸ ਐਚ ਮੱਲਾ।
ਸਭ ਤੋਂ ਵੱਧ ਤਾਂ ਮੈਂ ਇਸ ਇਲਾਕੇ ਦਾ ਐਸਐਚਓ ਹਾਂ, ਇਹਨਾਂ ਦਾ ਜਿਸ ਪ੍ਰਭ ਆਸਰੇ ਵਾਲਿਆਂ ਦਾ ਮੈਂ ਬਹੁਤ ਬਹੁਤ ਦਿਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਮੈਂ ਇਹਨਾਂ ਨੂੰ ਬੇਨਤੀ ਕਰਦਾ, ਇਲਾਕੇ ਦੀ ਵੀ ਮੰਗ ਹੈ ਵੀ ਜਿਸ ਤਰ੍ਹਾਂ ਅੱਜ ਇਹਨਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ, ਇਹ ਅਗਲੇ ਸਮੇਂ ਦੋ ਤਿੰਨ ਦਿਨਾਂ ਤੇ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹਿਣਗੇ ਤੇ ਅਸੀਂ ਜੋ ਜੋ ਪਬਲਿਕ ਅੰਦਰ ਫਸੀ ਹੋਈ ਹੈ ਉਹ ਸਾਰੀ ਅਸੀਂ ਬਾਹਰ ਲਿਆਉਣ 'ਚ ਕਾਮਯਾਬ ਹੋਵਾਂਗੇ।
ਹੂੰ।
ਮੈਂ ਫਿਰ ਆਪਣੇ ਆਪਣੇ ਵੱਲੋਂ, ਇਲਾਕੇ ਵੱਲੋਂ ਇਹਨਾਂ ਦਾ ਬਹੁਤ ਬਹੁਤ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਇਹ ਸਰ ਲੋਕੇਸ਼ਨ ਦੱਸ ਦਿਓ ਜੀ ਇੱਕ ਵਾਰੀ, ਲੋਕੇਸ਼ਨ ਕਿਹੜੀ ਕਿਹੜੀ ਜੀ, ਕਿੱਥੋਂ ਰੈਸਕਿਊ ਕਰ ਰਹੇ, ਕਿਹੜੇ ਕਿਹੜੇ ਪਿੰਡ?
ਇੱਥੇ ਇੱਥੇ ਜਿਹੜੇ ਕਾਫੀ ਪਿੰਡ ਨੇ, ਬੰਡਾਲਾ ਹੈਗਾ, ਕਾਲੇ ਖੇਥਾੜ ਹੈ, ਇੱਥੇ ਜ਼ਿਆਦਾ ਵੱਡੇ ਪਿੰਡ ਨਹੀਂ ਗੇ, ਨਿੱਕੀਆਂ ਨਿੱਕੀਆਂ ਢਾਣੀਆਂ ਬੈਠੀਆਂ ਜਿਹਦੇ ਕਰਕੇ ਸਮੱਸਿਆ ਆ ਰਹੀ ਹੈ।